Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੱਸ ਦਈਏ ਕਿ Punjab ਸਟੇਟ LOTTERY ਦੇ ਵੱਲੋਂ ਇੱਕ ਵੱਡਾ ਜੋ ਬੰਪਰ ਹੈ, ਖਾਸ ਬੰਪਰ ਹੈ, ਜਿਸ ਦੀ ਉਡੀਕ ਹੈ ਹਰ ਕਿਸੇ ਨੂੰ ਰਹਿੰਦੀ ਹੈ। ਸਮਰ ਦੇ ਵਿੱਚ ਇਹ ਬੰਪਰ ਹਰ ਸਾਲ ਆਉਂਦਾ ਹੈ। ਸੋ ਐਤਕੀ ਵੀ ਸਮਰ ਦਾ ਇਹ ਬੰਪਰ ਹੈ ਜਿਸ ਦੀ ਅਨਾਉਂਸਮੈਂਟ ਹੋ ਚੁੱਕੀ ਹੈ। ਸੋ Punjab ਸਟੇਟ ਦਾ ਜੋ ਸਮਰ ਸਪੈਸ਼ਲ ਬੰਪਰ ਹੈ, ਇਸ ਦੇ ਨਤੀਜੇ ਦੀ ਤਰੀਕ ਹੈ ਜੋ 29 JUNE ਹੈ ਜੋ ਤੈਅ ਹੋ ਚੁੱਕੀ ਹੈ। ਤੁਸੀਂ ਵੀ ਜੋ ਬੰਪਰ ਖਰੀਦਣਾ ਚਾਹੁੰਦੇ ਹੋ ਤਾਂ ਹੁਣ ਖਰੀਦ ਸਕਦੇ ਹੋ। ਮਾਰਕੀਟ ਦੇ ਵਿੱਚ ਜੋ ਬੰਪਰ ਆ ਗਿਆ ਹੈ, ਇਸ ਦੇ ਵਿੱਚ ਤੁਸੀਂ ਆਪਣੀ ਕਿਸਮਤ ਜੇਕਰ ਅਜ਼ਮਾਉਂਦੇ ਹੋ ਤਾਂ ਤੁਸੀਂ ਕਰੋੜਪਤੀ ਬਣ ਸਕਦੇ ਹੋ, ਲੱਖਪਤੀ ਬਣ ਸਕਦੇ ਹੋ ਤੇ ਹਜ਼ਾਰਾਂ ਦੇ ਇਨਾਮ ਵੀ ਜਿੱਤ ਸਕਦੇ ਹੋ। ਦੱਸੀ ਕਿ ਪਹਿਲਾ ਇਨਾਮ ਹੈ ਜੋ 500 ਰੁਪਏ ਦੀ ਟਿਕਟ ਹੈ, ਮਾਤਰ 500 ਰੁਪਏ ਖਰਚ ਕੇ ਤੁਸੀਂ ਜੋ 2.5 ਕਰੋੜ ਦਾ ਇੱਕ ਇਨਾਮ ਜਿੱਤ ਸਕਦੇ ਹੋ। ਇਸ ਤੋਂ ਇਲਾਵਾ ਦੂਸਰਾ ਇਨਾਮ ਵੀ ਕੋਈ ਥੋੜਾ ਨਹੀਂ ਹੈ। ਦੂਸਰਾ ਇਨਾਮ ਵੀ ਇਸ ਦੇ ਵਿੱਚ ਜੋ 10 ਲੱਖ ਰੁਪਏ ਰਹਿਣ ਵਾਲਾ ਵਾ। ਤੁਸੀਂ ਜੇਕਰ ਦੂਸਰਾ ਇਨਾਮ ਵੀ ਤੁਹਾਡਾ ਆਂਦਾ ਵਾ ਤੇ 10 ਲੱਖ ਰੁਪਏ ਤੁਸੀਂ ਜਿੱਤ ਸਕਦੇ ਹੋ। ਇਸ ਤੋਂ ਬਾਅਦ ਜੇ ਗੱਲ ਕਰਾਂਗੇ ਤੀਸਰੇ ਇਨਾਮ ਦੀ, ਤਾਂ ਤੀਸਰਾ ਇਨਾਮ ਵੀ ਤੁਹਾਨੂੰ ਲੱਖਪਤੀ ਬਣਾ ਦੇਵੇਗਾ। ਤੀਸਰਾ ਇਨਾਮ ਹੈ ਜੋ 5 ਲੱਖ ਰੁਪਏ ਦਾ ਇਨਾਮ ਹੈ, ਇਨਾਮੀ ਰਾਸ਼ੀ ਹੈ। ਤੁਸੀਂ ਜੇਕਰ 500 ਰੁਪਏ ਦੀ ਟਿਕਟ ਖਰੀਦਦੇ ਹੋ ਤਾਂ ਤੁਸੀਂ ਜੋ ਲੱਖਪਤੀ ਬਣ ਸਕਦੇ ਹੋ, ਕਰੋੜਪਤੀ ਬਣ ਸਕਦੇ ਹੋ ਤੇ ਹਜ਼ਾਰਾਂ ਦੇ ਇਨਾਮ ਵੀ ਜਿੱਤ ਸਕਦੇ ਹੋ। ਦੱਸਦੀ ਕਿ ਸਪੈਸ਼ਲ ਬੰਪਰ ਹੁੰਦਾ ਵਾ, ਸਮਰ ਬੰਪਰ ਹੈ ਜੋ ਕਿ ਹਰ ਸਾਲ ਸਮਰ ਦੇ ਵਿੱਚ ਸਰਕਾਰ ਵੱਲੋਂ ਕੱਢਿਆ ਜਾਂਦਾ ਵਾ। ਸੋ ਇਸ ਵਾਰ ਵੀ ਇਹ ਬੰਪਰ ਹੈ ਜੋ ਸਮਰ ਦੇ ਵਿੱਚ ਆਵੇਗਾ। ਸੋ 29 JUNE ਨੂੰ ਇਸ ਦੇ ਨਤੀਜੇ ਆ ਜਾਣਗੇ। ਤੁਸੀਂ ਵੀ ਬੰਪਰ ਖਰੀਦ ਸਕਦੇ ਹੋ। ਜੋ ਬੰਪਰ ਖਰੀਦਦੇ ਹੋ ਤਾਂ 500 ਰੁਪਏ ਦਾ ਬੰਪਰ ਖਰੀਦ ਕੇ ਤੁਸੀਂ ਕਰੋੜਾਂ ਦੇ ਇਨਾਮ ਜਿੱਤ ਸਕਦੇ ਹੋ, ਲੱਖਾਂ ਦੇ ਇਨਾਮ ਜਿੱਤ ਸਕਦੇ ਹੋ। ਆਪਣੇ ਜੋ 500 ਰੁਪਏ ਮਾਤਰ ਜੋ ਕਿ ਤੁਸੀਂ ਲਗਾਣੇ ਨੇ ਔਰ ਤੁਹਾਡਾ ਜੋ ਖਰਚਾ ਹੈ 500 ਰੁਪਏ ਹੋਵੇਗਾ ਔਰ ਜੋ ਤੁਹਾਨੂੰ ਇਨਾਮ ਹੈ ਜੋ 2.5 ਕਰੋੜ ਮਿਲੇਗਾ। ਦੱਸ ਦਈਏ ਕਿ ਜੋ LOTTERY ਹੈ, LOTTERY ਇੱਕ ਚਾਂਸ ਦੀ ਗੇਮ ਹੁੰਦੀ, ਇੱਕ ਗੇਮ ਪਲੇ ਗੇਮ ਹੈ ਜਿਹਦੇ ਵਿੱਚ ਕਿ ਕੋਈ ਗਰੰਟੀ ਨਹੀਂ ਹੁੰਦੀ ਕਿ ਇਨਾਮ ਹੈ ਜੋ ਵਿਕੀ ਹੋਈ ਟਿਕਟਾਂ ਦੇ ਵਿੱਚੋਂ ਜਿਸ ਤਰ੍ਹਾਂ ਕਿ ਇੱਕ ਟਿਕਟ ਚੋਂ ਹੀ ਆਵੇਗਾ ਜਾਂ ਫਿਰ ਦੂਸਰੀ ਟਿਕਟ ਚੋਂ ਹੀ ਆਵੇਗਾ। ਇਹਦੇ ਵਿੱਚ ਕੋਈ ਰੈਂਡਮ ਹੁੰਦੀ ਹੈ। ਜੋ ਇਨਾਮ ਹੈ ਬਿਲਕੁਲ ਇੱਕ ਜੋ ਮਸ਼ੀਨ ਨੂੰ ਘੁਮਾ ਕੇ, ਮਸ਼ੀਨ ਨੂੰ ਚਲਾ ਕੇ ਹੀ ਆਉਂਦਾ ਵਾ ਔਰ ਇਨਾਮ ਦੀ ਕੋਈ ਤੈਅ ਸੀਮਾ ਨਹੀਂ ਹੁੰਦੀ ਕਿ ਇਸ ਬੰਦੇ ਦਾ ਇਨਾਮ ਨਿਕਲੇਗਾ ਜਾਂ ਉਸ ਬੰਦੇ ਦਾ ਇਨਾਮ ਨਿਕਲੇਗਾ। ਇਸ ਕਰਕੇ ਤੁਸੀਂ ਜੋ ਫਰੋਡ ਹੈ, ਫਰੋਡ ਤੋਂ ਵੀ ਬਚ ਕੇ ਰਹਿਣਾ ਵਾ। ਜੋ ਇਨਾਮ ਹੈ, ਇਨਾਮ ਬਿਲਕੁਲ ਰੈਂਡਮ ਹੁੰਦਾ ਵਾ। ਜੇਕਰ ਤੁਹਾਨੂੰ ਕੋਈ ਇਹ ਕਹਿ ਕੇ ਟਿਕਟ ਦਿੰਦਾ ਹੈ ਕਿ ਉਹ ਇਨਾਮ ਕਢਵਾ ਸਕਦਾ ਵਾ, ਤਾਂ ਇਹ ਬਿਲਕੁਲ ਇੱਕ ਫਰੋਡ ਹੋਵੇਗਾ। ਇਸ ਕਰਕੇ ਤੁਸੀਂ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਵਾ ਕਿ ਜੋ ਇਨਾਮ ਹੈ, ਇਨਾਮ ਜੋ ਰੈਂਡਮਲੀ ਨਿਕਲਦਾ ਵਾ, ਸਰਕਾਰ ਦੁਆਰਾ ਕੱਢਿਆ ਜਾਂਦਾ ਵਾ, ਇਸ ਦੇ ਵਿੱਚ ਕੋਈ ਵੀ ਘਪਲਾ ਨਹੀਂ ਹੁੰਦਾ ਵਾ। ਇਸ ਦੇ ਨਾਲ ਨਾਲ ਇੱਕ ਗੱਲ ਦੱਸ ਦਈਏ ਕਿ ਜੋ LOTTERY ਖਰੀਦਣਾ, ਜੋ ਇੱਕ ਵੱਧ LOTTERY ਖਰੀਦਣਾ ਇੱਕ ਮਾੜੀ ਆਦਤ ਹੁੰਦੀ ਹੈ, ਜਿਸ ਦੇ ਨਾਲ ਤੁਸੀਂ ਆਪਣੇ ਪਰਿਵਾਰ ਨੂੰ ਵਿੱਤੀ ਸੰਕਟ ਦੇ ਵਿੱਚ ਪਾ ਸਕਦੇ ਹੋ, ਆਪਣੇ ਬੱਚਿਆਂ ਨੂੰ ਵਿੱਤੀ ਸੰਕਟ ਦੇ ਵਿੱਚ ਪਾ ਸਕਦੇ ਹੋ, ਆਪਣੇ ਆਪ ਨੂੰ ਤੁਸੀਂ ਵਿੱਤੀ ਸੰਕਟ ਦੇ ਵਿੱਚ ਪਾ ਸਕਦੇ ਹੋ। ਇਸ ਕਰਕੇ ਜੇਕਰ ਤੁਸੀਂ LOTTERY ਖਰੀਦਣਾ ਚਾਹੁੰਦੇ ਹੋ ਤਾਂ ਸਾਲ ਦੇ ਵਿੱਚ ਇੱਕ ਜਾਂ ਮਹੀਨੇ ਦੇ ਵਿੱਚ ਇੱਕ LOTTERY ਖਰੀਦੋ ਤਾਂ ਕਿ ਤੁਸੀਂ ਆਪਣੀ ਮਾਲੀ ਹਾਲਤ ਨੂੰ ਖਰਾਬ ਨਾ ਕਰ ਸਕੋ। ਇਸ ਕਰਕੇ ਤੁਸੀਂ ਜੋ LOTTERY ਹੈ ਧਿਆਨਪੂਰਵਕ ਖਰੀਦੋ ਔਰ ਇੱਕ ਜੋ ਜੋਖਿਮ ਭਰਿਆ ਖੇਲ ਹੁੰਦਾ ਵਾ, ਵਿੱਤ ਦਾ ਜੋਖਿਮ ਰਹਿੰਦਾ ਹੀ ਰਹਿੰਦਾ ਇਹਦੇ ਵਿੱਚ। ਇਸ ਕਰਕੇ ਤੁਸੀਂ ਵਿੱਤ ਦੇ ਜੋਖਿਮ ਨੂੰ ਖਾਸ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀ ਕਿਸਮਤ ਨੂੰ ਅਜ਼ਮਾਉਣ ਦੇ ਵੱਲ ਜਾਓ, ਕਿਉਂਕਿ ਕਿਸਮਤ ਅਜ਼ਮਾਨਾ ਮਾੜੀ ਗੱਲ ਨਹੀਂ ਹੈ। ਇਸ ਕਰਕੇ ਤੁਸੀਂ ਆਪਣੇ ਵਿੱਤ ਨੂੰ ਧਿਆਨ 'ਚ ਰੱਖ ਕੇ ਆਪਣੀ ਕਿਸਮਤ ਅਜ਼ਮਾਉਂਦੇ ਹੋ ਤਾਂ 500 ਰੁਪਏ ਦੇ ਵਿੱਚ ਤੁਸੀਂ 2.5 ਕਰੋੜ ਦਾ ਇਨਾਮ ਹੈ ਜੋ ਜਿੱਤ ਸਕਦੇ ਹੋ।
ਜੋ 2.5 ਕਰੋੜ ਦੇ ਨਾਲ ਨਾਲ ਤੁਸੀਂ ਦੂਸਰਾ ਇਨਾਮ 10 ਲੱਖ ਦਾ ਔਰ ਤੀਸਰਾ ਇਨਾਮ 5 ਲੱਖ ਦਾ ਵੀ ਜਿੱਤ ਸਕਦੇ ਹੋ। ਸੋ ਸਮਰ ਸਪੈਸ਼ਲ ਬੰਪਰ ਹੈ, ਜਿਸ ਦੀ ਨਤੀਜੇ ਦੀ ਤਰੀਕ ਹੈ ਜੋ 29 JUNE ਹੈ। ਸੋ ਤੁਸੀਂ ਵੀ ਆਪਣੀ ਕਿਸਮਤ ਅਜ਼ਮਾਓ ਅਤੇ ਵੱਡੇ ਵੱਡੇ ਇਨਾਮ ਜਿੱਤੋ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।